ਸਾਥੀਓ, ਅੱਜ ਕੱਲ੍ਹ ਅੱਤ ਦੀ ਗਰਮੀ ਪੈ ਰਹੀ ਹੈ। ਪਿੰਡੇ ਨੂੰ ਸਾੜਨ ਵਾਲੀਆਂ ਗਰਮ ਹਵਾਵਾਂ ਨੇ ਰੋਜ਼ਮਰਰਾ ਜੀਵਨ ਨੂੰ ਹਾਲੋਂ ਬੇਹਾਲ ਕੀਤਾ ਹੋਇਆ ਹੈ। Lal Loak Dhara ਚੈਨਲ ਦੇ ਮਾਧਿਅਮ ਰਾਹੀਂ ਮੈਂ ਲਾਲ ਬਹਾਦਰ ਤੁਹਾਨੂੰ ਸਾਰਿਆਂ ਨੂੰ ਠੰਡਕ ਦਾ ਅਨੁਭਵ ਕਰਾਉਣ ਲਈ ਚਲੋ ਲੈ ਚੱਲਦਾ ਹਾਂ ਮਨਾਲੀ ਦੀ ਉਸ ਖੂਬਸੂਰਤ ਵਾਦੀ ਵਿੱਚ, ਜਿਸ ਦੇ ਅਸਮਾਨਾਂ ਨੂੰ ਛੂੰਹਦੇ ਪਹਾੜ, ਸੈਂਕੜੇ ਸਾਲਾਂ ਤੋਂ ਰਿਸ਼ੀਆਂ ਮੁਨੀਆਂ ਵਾਂਗ ਖੜੇ ਦੇਵਦਾਰ ਦੇ ਹਰੇ ਭਰੇ ਦਰਖਤ ਤੇ ਬਰਫੀਲੇ ਪਹਾੜਾਂ ਤੋਂ ਆ ਰਿਹਾ ਝਰਨਿਆਂ ਤੇ ਨਦੀਆਂ ਦਾ ਕਲ-ਕਲ ਕਰਦਾ ਵਗਦਾ ਹੋਇਆ ਠੰਡਾ ਪਾਣੀ ਤੇ ਉੱਥੋਂ ਦਾ ਸੁਹਾਵਣਾ ਮੌਸਮ ਸਭ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ ਹੈ। ਸਾਥੀਓ, ਪੰਜਾਬ ਦੀ ਤਪਤੀ ਗਰਮੀ ਤੋਂ ਰਾਹਤ ਪਾਉਣ ਲਈ ਇਸ ਵਾਰੀ ਮਨਾਲੀ ਦੇ ਇਹਨਾਂ ਖੂਬਸੂਰਤ ਦ੍ਰਿਸ਼ਾਂ ਨੂੰ ਚਾਰ ਦਿਨ ਲਈ ਮਾਣਨ ਦਾ ਸਾਨੂੰ ਵੀ ਸਬੱਬ ਮਿਲਿਆ। ਕਲਾਕਾਰ ਸੰਘ ਪੰਜਾਬ ਰਜਿਸਟਰਡ ਜਲੰਧਰ ਵੱਲੋਂ ਮਨਾਲੀ ਵਿਖੇ ਤਿੰਨ ਰੋਜ਼ਾ ਪੇਂਟਿੰਗ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਭਾਰਤ ਦੇ ਕੋਨੇ-ਕੋਨੇ ਤੋਂ ਪ੍ਰਸਿੱਧ ਚਿੱਤਰਕਾਰ ਚਿੱਤਰਕਾਰੀ ਦੇ ਇਸ ਮਹਾਨ ਕੁੰਭ ਵਿੱਚ ਆਪਣੀ ਕਲਾ ਦੀ ਆਹੂਤੀ ਪਾਉਣ ਲਈ ਪਧਾਰੇ ਸਨ। ਆਪਣੇ ਦੋਸਤ ਚਿੱਤਰਕਾਰ ਰਾਜਕੁਮਾਰ ਸਰੋਆ ਦੀ ਸੰਗਤ ਦਾ ਆਨੰਦ ਮਾਣਦੇ ਹੋਏ ਮੈਨੂੰ ਵੀ ਇਸ ਵਰਕਸ਼ਾਪ ਵਿੱਚ ਪਰਿਵਾਰ ਸਹਿਤ ਸ਼ਾਮਲ ਹੋਣ ਦਾ ਮੌਕਾ ਮਿਲਿਆ। ਇੱਥੇ ਮਨਾਲੀ ਵਿਖੇ Himalayan Bird Park, Solang Valley, Sethan Valley, Hadimba ਮੰਦਰ, ਮਨਾਲੀ ਬਾਜ਼ਾਰ, ਜੋਗਨੀ ਵਾਟਰਫਾਲ, ਨਾਗ ਮੰਦਰ, ਵੈਦਿਕਾ ਪਿੰਡ ਅਤੇ ਰੋਹਤਾਂਗ ਪਾਸ ਰਮਣੀਕ ਸਥਾਨਾਂ ਦੀ ਸੁੰਦਰਤਾ ਦੇਸ਼ ਦੇ ਮੰਨੇ ਪਰਮੰਨੇ ਚਿੱਤਰਕਾਰਾਂ ਨੂੰ ਚਿੱਤਰਕਾਰੀ ਦਾ ਪ੍ਰਦਰਸ਼ਨ ਕਰਨ ਲਈ ਖਿੱਚ ਕੇ ਲੈ ਆਉਂਦੀ ਹੈ। ਇੱਥੇ ਪੁੱਜ ਕੇ ਮੈਂ ਹਰ ਚਿੱਤਰਕਾਰ ਵੱਲੋਂ ਆਪਣੀ ਕੈਨਵਸ ਤੇ ਰੰਗਾਂ ਨਾਲ ਚਿੱਤਰੀ ਕਲਾਕਿਰਤ ਨੂੰ ਆਪਣੇ ਕੈਮਰੇ ਦੀ ਅੱਖ ਨਾਲ ਕੈਦ ਕੀਤਾ। ਆਪਣੇ ਮਨ ਦੀ ਅੱਖ ਨਾਲ ਦੇਖਦੇ ਹੋਏ ਮੈਨੂੰ ਇੰਜ ਮਹਿਸੂਸ ਹੋਇਆ ਕਿ ਇਹ ਚਿੱਤਰਕਾਰ ਵੀ ਕਿਸੇ ਰਿਸ਼ੀ ਮੁਨੀ ਤੋਂ ਘੱਟ ਨਹੀਂ ਹਨ, ਜੋ ਘੰਟਿਆਂ ਬੱਧੀ ਆਪਣੇ ਲਕਸ਼ ਤੇ ਨਜ਼ਰਾਂ ਟਿਕਾ ਕੇ ਉਸ ਦੇ ਅਕਸ ਨੂੰ ਰੰਗਾਂ ਦੇ ਜੋੜ ਤੋੜ ਨਾਲ ਕੈਨਵਸ ਤੇ ਉਤਾਰਨ ਦਾ ਯਤਨ ਕਰਦੇ ਹਨ। ਚਿੱਤਰਕਾਰੀ ਕਰਨਾ ਕੋਈ ਸੌਖਾ ਕੰਮ ਨਹੀਂ ਹੈ, ਇੱਕ ਤਪ ਸਾਧਨਾ ਹੈ ਜਿਸ ਦੇ ਲੰਬੇ ਅਭਿਆਸ ਤੋਂ ਬਾਅਦ ਇਸ ਦੀਆਂ ਬਰੀਕੀਆਂ ਦੀ ਸਮਝ ਆਉਂਦੀ ਹੈ। ਸਾਥੀਓ, ਜੇ ਮੇਰੀ ਕਹੀ ਗੱਲ ਦਾ ਤੁਹਾਨੂੰ ਯਕੀਨ ਨਹੀਂ ਤਾਂ ਤੁਸੀਂ ਖੁਦ ਇਹਨਾਂ ਦੀ ਇਸ ਸਾਧਨਾ ਨੂੰ ਦੇਖ ਸਕਦੇ ਹੋ।
ਮਨਾਲੀ ਵਿਖੇ ਲਗਾਈ ਗਈ ਤਿੰਨ ਰੋਜ਼ਾ ਵਰਕਸ਼ਾਪ ਵੱਖ-ਵੱਖ ਸਟੇਟਾਂ ਤੋਂ ਆਏ ਚਿੱਤਰਕਾਰਾਂ ਦੇ ਮੇਲ ਮਿਲਾਪ ਦਾ ਇੱਕ ਅਨੋਖਾ ਸੰਗਮ ਹੋ ਨਿਬੜੀ। ਇਹ ਵਰਕਸ਼ਾਪ ਇੱਕ ਮੇਲੇ ਦਾ ਰੂਪ ਧਾਰਨ ਕਰ ਗਈ, ਕਿਉਂਕਿ ਇਸ ਵਿੱਚ ਵੱਖ-ਵੱਖ ਸਟੇਟਾਂ ਤੋਂ ਵੱਖ-ਵੱਖ ਭਾਸ਼ਾ ਬੋਲਣ ਵਾਲੇ ਕਲਾਕਾਰਾਂ ਨੇ ਸ਼ਾਮਲ ਹੋ ਕੇ ਸੱਭਿਆਚਾਰਕ ਸਾਂਝ ਦਾ ਇੱਕ ਅਨੋਖਾ ਮਾਡਲ ਪੇਸ਼ ਕੀਤਾ। ਨਿਰਸੰਦੇਹ ਕਿਹਾ ਜਾ ਸਕਦਾ ਹੈ ਕਿ ਕਲਾ ਭਾਵੇਂ ਕੋਈ ਵੀ ਹੋਵੇ, ਇਹ ਮਨੁੱਖਤਾ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਅਤੇ ਆਪਸੀ ਸਾਂਝ ਤੇ ਪ੍ਰੇਮ ਪਿਆਰ ਪੈਦਾ ਕਰਨ ਦਾ ਮੌਕਾ ਦਿੰਦੀ ਹੈ। ਦੇਸ਼ ਦੇ ਮੰਨੇ ਪ੍ਰਮੰਨੇ ਆਰਟਿਸਟ ਸ਼੍ਰੀ ਵਿਜੇ ਬਿਸਵਾਲ ਜੀ, ਸ਼੍ਰੀ ਸਿਕੰਦਰ ਭਾਜੀ ਦੇ ਮੋਹ ਭਿੱਜੇ ਬੋਲਾਂ ਨੂੰ ਸੁਣ ਕੇ ਲੱਗਿਆ ਹੀ ਨਹੀਂ ਕਿ ਅਸੀਂ ਇੱਕ ਦੂਜੇ ਨੂੰ ਪਹਿਲੀ ਵਾਰ ਮਿਲੇ ਹਾਂ। ਇੰਜ ਜਾਪਿਆ ਜਿਵੇਂ ਸਾਡੀ ਸਾਂਝ ਚਿਰਾਂ ਦੀ ਹੈ, ਪਰ ਮੌਕਾ ਅੱਜ ਮਿਲਿਆ ਹੈ ਇਕੱਠੇ ਹੋਣ ਦਾ। ਜ਼ਿੰਦਗੀ ਰੰਗੀਨ ਜਿਹੀ ਹੁੰਦੀ ਹੈ। ਲਾਲ ਰੰਗ ਜੋਸ਼ ਹੈ, ਸਫੈਦ ਸ਼ਾਂਤੀ ਦੀ ਨਿਸ਼ਾਨੀ, ਨੀਲਾ ਆਕਾਸ਼ ਹੈ, ਹਰਾ। ਇਸੇ ਤਰ੍ਹਾਂ ਸਾਥੀਓ, ਸਾਡਾ ਇਹ ਜੋ ਮਨੁੱਖੀ ਜੀਵਨ ਹੈ, ਇਹ ਵੀ ਕਈ ਤਰ੍ਹਾਂ ਦੇ ਰੰਗਾਂ ਦਾ ਸੁਮੇਲ ਹੈ।
ਮਨਾਲੀ ਦੀ ਟੀਸੀ ਤੇ ਵਸੇ ਨਗਰ ਕਸਬੇ ਵਿੱਚ ਬਣਾਈ ਗਈ ਆਰਟ ਗੈਲਰੀ ਦੀ ਭਾਵਪੂਰਨ ਵਰਡਿੰਗ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ। ਇੱਕ ਬਹੁਤ ਹੀ ਸਮਾਜ ਸੁਧਾਰਕ, ਸੋਸ਼ਲ ਰਿਫਾਰਮਰ ਹੋਏ ਨੇ, ਉਹਨਾਂ ਦਾ ਨਾਮ ਹੈ ਨਿਕੋਲਸ ਰੋਰਿਚ। ਨਿਕੋਲਸ ਰੋਰਿਚ ਦੁਆਰਾ ਲਿਖੇ ਹੋਏ ਇਹ ਭਾਵਪੂਰਤ ਸ਼ਬਦ ਸਾਨੂੰ ਆਪਸੀ ਭਾਈਚਾਰਾ ਕਾਇਮ ਕਰਨ ਤੇ ਇੱਕ ਦੂਜੇ ਨੂੰ ਸਮਝਣ ਦਾ ਬਹੁਤ ਵੱਡਾ ਸੰਦੇਸ਼ ਦੇ ਰਹੇ ਹਨ। ਅੰਗਰੇਜ਼ੀ ਵਿੱਚ ਲਿਖੀ ਹੋਈ ਇਹ wording C, "Art is the heart of people. Knowledge is the brain of people. Only with heart and wisdom humanity can unite and understand each other." ਅਰਥਾਤ ਕਲਾ ਲੋਕਾਂ ਦਾ ਦਿਲ ਹੈ ਤੇ ਗਿਆਨ ਲੋਕਾਂ ਦਾ ਦਿਮਾਗ ਹੈ। ਸਿਰਫ ਦਿਲ ਅਤੇ ਬੁੱਧੀ ਹੀ ਮਨੁੱਖਤਾ ਨੂੰ ਇਕੱਠਾ ਕਰ ਸਕਦੀ ਹੈ ਤੇ ਇੱਕ ਦੂਜੇ ਨੂੰ ਸਮਝ ਸਕਦੀ ਹੈ। ਆਖਰੀ ਦਿਨ ਕਲਾਕਾਰ ਸੰਘ ਪੰਜਾਬ ਰਜਿਸਟਰਡ ਜਲੰਧਰ ਵੱਲੋਂ ਇਸ ਆਰਟ ਗੈਲਰੀ ਵਿੱਚ ਉਹਨਾਂ ਚਿੱਤਰਕਾਰਾਂ ਦੀ ਪੇਂਟਿੰਗ ਦੀ ਪ੍ਰਦਰਸ਼ਨੀ ਲਗਾਈ ਗਈ, ਜਿਹੜੀਆਂ ਉਹਨਾਂ ਨੇ ਪਿਛਲੇ ਤਿੰਨ ਦਿਨ ਵੱਖ-ਵੱਖ ਸਥਾਨਾਂ ਤੇ ਜਾ ਕੇ ਕੁਦਰਤ ਦੇ ਖੂਬਸੂਰਤ ਦ੍ਰਿਸ਼ਾਂ ਨੂੰ ਸਾਕਾਰ ਕੀਤਾ ਸੀ। ਸਾਥੀਓ, ਤੁਹਾਨੂੰ ਮੇਰੀ ਇਹ ਵੀਡੀਓ ਕਿਹੋ ਜਿਹੀ ਲੱਗੀ? ਜੇ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।